ਸਤਿ ਸ੍ਰੀ ਅਕਾਲ ਜੀ ਕਿਸਾਨ ਵੀਰੋ, ਸਵਾਗਤ ਹੈ ਜੀ ਤੁਹਾਡਾ ਆਪਣੇ Aulakh dairy farm channel ਤੇ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਆਪਾਂ ਆਪਣੇ ਚੈਨਲ ਤੇ ਅਪਲੋਡ ਕਰਦੇ ਹਾਂ ਜਾਂ ਆਪਾਂ ਤੁਹਾਨੂੰ ਜਿਹੜੀ ਵਿਖਾ ਰਹੇ ਹਾਂ, ਸਾਹਮਣੇ ਤੁਸੀਂ ਸਕਰੀਨ ਤੇ ਇੱਕ ਬੜੀ ਸੋਹਣੀ ਝੋਟੀ ਦੇਖ ਰਹੇ ਹਾਂ। ਝੋਟੀ ਸਾਰੀ ਜੈਡ ਬਲੈਕ ਆ ਕਿਸਾਨ ਵੀਰੋ, ਹਰਿਆਣੇ ਵਾਲੀ ਵੀ ਆਪਾਂ ਕਹਿ ਸਕਦੇ ਹਾਂ, ਬਾਈ ਨੇ ਘਰੇ ਪਾਲੀ ਹੈ। ਤੇ ਜਿਹੜਾ ਪਿੰਡ ਆ ਬਾਈ ਦਾ, ਵੀਰੇ ਵਾਲਾ ਕਲਾਂ ਪਿੰਡ ਆ ਜੀ ਕਿਸਾਨ ਵੀਰੋ। ਪਹਿਲਾ ਸੂਆ ਝੋਟੀ ਸੂਗੀ ਤੇ ਬਾਡੀ ਚੈਸੀ ਤੇ ਕੱਦ ਕਾਠ ਨਹੀਂ ਕੋਈ ਓੜਾ ਬੰਨਾ ਨਹੀਂ, ਸਾਰੀ ਜੈਡ ਬਲੈਕ ਆ ਕਿਸਾਨ ਵੀਰੋ। ਵੀਰੇ ਵਾਲੇ ਕਲਾਂ ਨੂੰ ਜਿਹੜਾ ਜ਼ਿਲ੍ਹਾ ਉਹ ਫਰੀਦਕੋਟ ਲੱਗਦਾ ਕਿਸਾਨ ਵੀਰੋ ਤੇ ਤਹਿਸੀਲ ਸਾਦਿਕ ਲੱਗਦੀ ਹੈ। ਨੇੜੇ ਜੰਡ ਸਾਹਿਬ ਗੁਰਦੁਆਰਾ ਰਹਿ ਜਾਂਦਾ ਬਾਈ ਨੂੰ। ਤੇ ਕਿਸਾਨ ਵੀਰੋ, ਜਿਹੜੀ ਜ਼ਿਆਦਾ ਡਿਟੇਲ ਆ ਉਹ ਨਾਲੇ ਆਪਾਂ ਵੀਰ ਤੋਂ ਲਵਾਂਗੇ। ਪਹਿਲਾਂ ਤੁਹਾਨੂੰ ਝੋਟੀ ਆ ਜਿਹੜੀ ਉਹ ਤੋਰ ਕੇ ਵਿਖਾਉਣੇ ਆ। ਤੇ ਆਪਣੀਆਂ ਕਿਸਾਨ ਵੀਰੋ ਲਗਾਤਾਰ ਜਿਹੜੀਆਂ ਵੀਡੀਓ ਆਪਣੇ ਚੈਨਲ ਤੇ ਆ ਰਹੀਆਂ, ਵੱਧ ਤੋਂ ਵੱਧ ਕਿਸਾਨ ਵੀਰਾਂ ਨੂੰ ਬੇਨਤੀ ਹੈ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਤੇ ਤਾਂ ਕਿ ਆਉਣ ਵਾਲੀਆਂ ਵੀਡੀਓ ਤੁਹਾਡੇ ਤੇ ਉੱਪੜ ਸਕਣ। ਤੋਰਿਓ ਬਾਈ ਜੀ, ਪਹਿਲਾਂ ਆਪਾਂ ਤੁਹਾਨੂੰ ਕਿਸਾਨ ਵੀਰੋ ਤੋਰ ਕੇ ਵਿਖਾਉਣੇ ਆ। ਕੱਦ ਕਾਠ ਬੜਾ ਸੋਹਣਾ ਝੋਟੀ ਦਾ, ਸਾਰੀ ਜੈਡ ਬਲੈਕ ਆ, ਸਿੰਗਾਂ ਦੀ ਗੋਲ ਹੈ। ਪਹਿਲਾਂ ਤੁਹਾਨੂੰ ਤੋਰ ਕੇ ਵਿਖਾਉਣੇ ਆ ਕਿਸਾਨ ਵੀਰੋ, ਫੇਰ ਜਿਹੜੀ ਬਣਦੀ ਇਹਦੀ ਡਿਟੇਲ ਆ ਉਹ ਤੁਹਾਨੂੰ ਲੈ ਕੇ ਦਿਆਂਗੇ। ਅੰਦਰ ਨੂੰ ਲੈ ਚੱਲੋ ਬਾਈ ਜੀ। ਬੜੀ ਸੋਹਣੀ ਝੋਟੀ ਕਿਸਾਨ ਵੀਰੋ ਫੋਰ ਸੇਲ ਹੈ। ਕਹਿਰਾ ਕਹਿਰਾ ਥਣ ਲੱਗਿਆ ਤੇ ਹਜੇ ਵੀਰ ਕਹਿੰਦੇ ਵੀ ਚਾਰ ਤਰੀਕ ਨੂੰ ਜਿਹੜੇ ਦਿਨ ਆ ਪੂਰੇ ਆ। ਕੋਈ ਨਹੀਂ ਕੋਈ ਨਹੀਂ ਬਾਈ ਜੀ, ਅੰਦਰ ਲੈ ਜੂਗੀ। ਜਿਹੜਾ ਵੀੜਾ ਵਿਹੜਾ ਵੀਰ ਦਾ ਉਹ ਛੋਟਾ ਜਿਹਾ ਤੇ ਬਾਈ ਪਸ਼ੂ ਪਾਲਣ ਦਾ ਸ਼ੌਂਕ ਵੀ ਰੱਖਦਾ ਤੇ ਸੋਹਣਾ ਪਸ਼ੂ ਪਾਲਣ ਕਰਦਾ ਵੀਰ ਦਾ। ਘਰੇ ਝੋਟੀਆਂ ਦੂਜੀਆਂ ਵੀ ਰੱਖੀਆਂ ਜਿਹੜੀਆਂ ਚੰਗੀਆਂ, ਬਾਈ ਦੀ ਸਮਾਈ ਹੈ ਤੇ ਬੜੀ ਸੋਹਣੀ ਝੋਟੀ ਜਿਹੜੀ ਬਾਈ ਜੀ ਤਿਆਰ ਕੀਤੀ ਹੈ ਵੀਰ ਨੇ। ਕਿਸਾਨ ਵੀਰੋ, ਜਿਹੜੀ ਬਣਦੀ ਡਿਟੇਲ ਆ ਉਹ ਵੀ ਆਪਾਂ ਵੀਰ ਤੋਂ ਤੁਹਾਨੂੰ ਲੈ ਕੇ ਦਿਆਂਗੇ। ਇੱਕ ਗੇੜਾ ਵੀਰ ਹੋਰ ਕਢਾ ਦੀ। ਵੇਖੋ ਕਿਸਾਨ ਵੀਰੋ, ਮੱਲ ਹੀ ਹੈ ਝੋਟੀ ਕਾਹਦਾ, ਬੜੀ ਜ਼ਬਰਦਸਤ ਝੋਟੀ ਹੈ। ਜੇ ਕਿਸੇ ਭਰਾ ਨੂੰ ਸਮਝ ਆਵੇ ਤੇ ਵੀਰ ਦਾ ਜਿਹੜਾ ਆਪਾਂ ਕੰਟੈਕਟ ਨੰਬਰ ਆ ਕਿਸਾਨ ਵੀਰੋ ਉਹ ਆਪਾਂ ਸਕਰੀਨ ਤੇ ਲਾਵਾਂਗੇ। ਵੇਖੋ ਕਿਸਾਨ ਵੀਰੋ, ਫੇਰ ਤੁਰਦੀ ਜਿਹੜੀ ਪੰਜ ਤੋਂ ਹਜੇ ਚਾਰ ਦਿਨ ਵੀਰ ਦੇ ਦੱਸਣ ਮੁਤਾਬਕ ਹਜੇ ਰਹਿੰਦੀ ਹੈ, ਸੂਣ 'ਚ ਰਹਿੰਦੇ ਹੈ। ਹਜੇ ਬਾਨਾ ਬਾਈ ਕਹਿੰਦਾ ਵੀ ਕੱਲ੍ਹ ਦੀ ਸ਼ੁਰੂ ਹੋਈ ਹੈ। ਸੇਵਾ ਵੀਰ ਨੇ ਬਹੁਤ ਕੀਤੀ ਹੈ ਕਿਸਾਨ ਵੀਰੋ। ਤੇ ਊਂ ਬਾਈ ਦੇ ਦੂਜੇ ਪਸ਼ੂ ਵੀ ਚੰਗੇ ਐ, ਨਿੱਗਰ ਨਰੋਏ ਐ ਤੇ ਝੋਟੀ ਵੀ ਵੀਰ ਨੇ ਚੰਗੀ ਸਾਂਭੀ ਹੈ। ਕੱਦ ਕਾਠ ਕੰਨੀਓ ਕੋਈ ਓਟ ਨਹੀਂ ਤੇ ਉੱਤੋਂ ਪਿੱਠ ਪੁੜੇ ਦੀ ਵੀ ਬੜੀ ਚੜਾਈ ਬਹੁਤ ਜ਼ਿਆਦੇ ਹੈ। ਫੇਰ ਨੇੜੇ ਹੋ ਕੇ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿਸਾਨ ਵੀਰੋ ਤੁਹਾਨੂੰ। ਵੇਖਿਓ, ਜੇ ਕਿਸੇ ਭਰਾ ਨੂੰ ਸਮਝ ਆਵੇ ਤੇ ਬਾਈ ਨਾਲ ਸੰਪਰਕ ਕਰਿਓ ਤੇ ਝੋਟੀ ਖਰੀਦ ਸਕਦਾ। ਇੱਕ ਕਿਸਾਨ ਵੀਰੋ ਜਿਹੜੀ ਥੋੜ੍ਹੀ ਜਿਹੀ ਹੈਗੀ ਹੈ ਜਿਹੜੀ ਦਿੱਕਤ ਆ ਉਹ ਵੀ ਆਪਾਂ ਤੁਹਾਨੂੰ ਦੱਸਾਂਗੇ ਵੀ ਥੋੜ੍ਹਾ ਜਿਹਾ ਨਾਲ ਆ ਜਿਹੜਾ ਇੱਕ ਮੁੱਢੀ ਆ ਪਿਛਲੇ ਥਣ ਦੇ, ਆਪਾਂ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਵੀ ਮੁੱਢ 'ਚ ਛੋਟੀ ਜਿਹੀ ਚੂਚਾ ਜਿਹਾ ਉਹ ਆਪਾਂ ਵੀਡੀਓ 'ਚ ਤੁਹਾਨੂੰ ਵਿਖਾਤਾ ਹੈ। ਕੱਲ੍ਹ ਨੂੰ ਭਰਾ ਕੋਈ ਆਨਲਾਈਨ ਜਾਂ ਫੋਨ ਤੇ ਸੌਦਾ ਕਰਦਾ ਤਾਂ ਕਰਕੇ ਆਪਾਂ ਤੁਹਾਨੂੰ ਦੱਸਤਾ, ਤੇ ਜਿਹੜੀ ਬਣਦੀ ਡਿਟੇਲ ਹੈ ਉਹ ਆਪਾਂ ਵੀਰ ਜੀ ਤੋਂ ਲੈਂਦੇ ਹਾਂ। ਆਜੋ ਬਾਈ ਜੀ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਆਪਣਾ ਜੀ ਪਿੰਡ ਕਿਹੜਾ ਭਰਾ ਜੀ?
ਪਿੰਡ ਵੀਰੇ ਵਾਲਾ ਕਲਾਂ ਬਾਈ ਜੀ, ਜ਼ਿਲ੍ਹਾ ਤਹਿਸੀਲ ਸਾਦਿਕ, ਜ਼ਿਲ੍ਹਾ ਫਰੀਦਕੋਟ ਜੀ, ਨੇੜੇ ਜੰਡ ਸਾਹਿਬ ਗੁਰਦੁਆਰਾ ਸਾਹਿਬ।
ਅੱਛਾ ਜੀ, ਤੇ ਠੀਕ ਠੀਕ ਹੈ ਜੀ। ਤੇ ਇਹ ਬਾਈ ਜੀ ਆਪਣਾ ਨਾਂ ਕੀ ਹੈ?
ਨਾਮ ਬਾਈ ਜੀ ਚੰਨਾ।
ਚੰਨਾ ਵੀਰ ਦਾ ਨਾਂ।
ਹਾਂਜੀ, ਵੀਰੇ ਵਾਲਾ ਰੋਡ ਦੇ ਉੱਤੇ ਘਰ ਆ ਆਪਣਾ ਜੀ।
ਠੀਕ ਹੈ ਜੀ। ਤੇ ਇਹ ਭਰਾ ਜੀ ਜਿਹੜੀ ਝੋਟੀ ਹੈ, ਇਹਦੀ ਕੀ ਡਿਟੇਲ ਹੈ ਬਾਈ ਜੀ?
ਡਿਟੇਲ ਬਾਈ ਜੀ ਆਪਣੇ ਘਰ ਦੀ ਸਾਂਭੀ ਹੋਈ ਹੈ ਜੀ, ਆਪਦੀ ਕੱਟੀ ਸੀ ਜੀ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ, ਹੁਣ ਪਸ਼ੂ ਦੋ ਇਕੱਠੇ ਸੂਣ ਵਾਲੇ ਆ ਜੀ, ਇਹਦੇ ਕਰਕੇ ਇੱਕ ਸੇਲ ਕਰਨੀ ਹੈ ਜੀ।
ਠੀਕ ਹੈ ਜੀ। ਇੱਕ ਸੇਲ ਕਰਨੀ ਹੈ।
ਹਾਂਜੀ,
ਤੇ ਇਹ ਤੁਸੀਂ ਜਿਵੇਂ ਮੂੰਹੋਂ ਦੱਸਦੇ ਸੀ ਬਾਈ ਜੀ ਚਾਰ ਦੰਦ ਹੈ, ਤੇ ਐਂ ਜੇ ਪਟਾਲੂਗੀ ਕਿ ਨਹੀਂ?
ਮੈਂ ਜੀ ਚਾਰ ਦੰਦ ਆ ਜੀ ਬਾਈ ਜੀ। ਹਾਂਜੀ ਹਾਂਜੀ, ਪਟਾ ਲੈਂਦੀ ਹੈ ਜੀ ਬਾਈ।
ਮਾੜਾ ਜਿਹਾ ਵਿਖਾ ਦਈਏ ਆਪਾਂ ਕਿਸਾਨ ਵੀਰੋ। ਵੇਖੋ ਵੀ ਚਾਰ ਦੰਦ ਆ ਮੂੰਹੋਂ ਜਿਹੜੀ, ਊਂ ਵੈਸੇ ਮਈਆਂ ਐ ਪਟਾਉਂਦੀਆਂ ਨਹੀਂ ਹੁੰਦੀਆਂ। ਵੇਖੋ ਕਿਸਾਨ ਵੀਰੋ, ਰੀਅਲ ਚਾਰ ਦੰਦ ਆ, ਸਾਈਡਾਂ ਵਾਲੇ ਦੰਦ ਖੜੇ ਆ। ਮਾੜਾ ਜਿਹਾ ਹੋਰ ਹੱਥ ਆ ਵੇਖ ਲਓ ਕਿਸਾਨ ਵੀਰੋ, ਛਿੱਗ ਦੇ ਚੱਕਦੀ ਐ ਹਜੇ। ਬਸ ਛੱਡ ਦਿਓ ਬਾਈ ਜੀ। ਤੇ ਇਹ ਵੀਰ ਜੀ ਕੀ ਇਹਦੀ ਡਿਮਾਂਡ ਰੱਖੀ ਹੈ ਜਿਹੜਾ ਆਪਾਂ ਮੁੱਲ ਜਾਇਜ਼?
ਮੁੱਲ ਬਾਈ ਜੀ ਬਸ ਜਾਇਜ਼ ਨਾਲ ਇੱਕ ਚਾਲੀ ਹੈ ਜੀ ਇਹਦਾ, ਚਾਲੀ ਹਜ਼ਾਰ।
ਇੱਕ ਲੱਖ ਤੇ ਚਾਲੀ ਹਜ਼ਾਰ ਰੁਪਈਆ ਮੁੱਲ ਹੈ ਜੀ।
ਹਾਂਜੀ ਬਾਈ ਜੀ, ਮਾਂ ਤਾਂ ਬਾਈ ਜੀ ਮੌਕੇ ਤੇ ਹੋ ਜਾਊਗਾ ਜੀ, ਉਧਰ ਉਧਰ ਵੀ ਮਾੜਾ ਥੋੜਾ ਬਹੁਤਾ ਹੋ ਜਾਊਗਾ ਜੀ।
ਤੇ ਵਿੱਚੋਂ ਮਾਣ ਤਾਣ ਤਾਂ ਭਰਾ ਜੀ, ਹਾਂ ਵੀ ਥੋੜਾ ਬਹੁਤਾ ਮਾਣ ਤਾਣ ਹੋ ਜਾਊਗਾ। ਕਿਸਾਨ ਵੀਰੋ, ਆਪਾਂ ਆਪਣੇ ਬੰਨਿਓ ਕੋਈ ਕਸਰ ਨਹੀਂ ਛੱਡੀ ਵੀ ਜਿਹੜੀ ਕੋਈ ਹਰੇਕ ਬਰੀਕੀਆਂ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕੀਤੀ ਹੈ ਜਾਨਵਰ ਦੀਆਂ। ਤੇ ਬਾਈ ਜੀ ਨੇ ਮੁੱਲ ਆ ਜਿਹੜਾ ਉਹ ਝੋਟੀ ਦੇ ਹਿਸਾਬ ਨਾਲ ਜਾਇਜ਼ ਕੀਤਾ। ਚਲੋ ਮੰਦਾ ਠੰਡਾ ਉਹ ਤੂੰ ਸੌਦਾ ਹੁੰਦਾ ਜਿਹੜਾ ਉਹ ਪੁੱਗੇ ਦਾ। ਕਿਸਾਨ ਵੀਰੋ, ਆਪਾਂ ਤੁਹਾਨੂੰ ਹਰੇਕ ਪੱਖ ਤੋਂ ਜਿਹੜਾ ਜਾਨਵਰ ਆ ਦਿਖਾਤਾ ਹੈ, ਅੱਗੋਂ ਤੁਸੀਂ ਤਸੱਲੀ ਪਰਖ ਕਰਕੇ ਖਰੀਦ ਲੈਣਾ। ਵੀਰ ਦਾ ਨਾਂ ਜਿਹੜਾ ਚੰਨਾ ਹੈ, ਪਿੰਡ ਆਪਾਂ ਫੇਰ ਦੱਸਦੇ ਹਾਂ ਕਿਸਾਨ ਵੀਰੋ, ਵੀਰੇ ਵਾਲਾ ਕਲਾਂ ਹੈ, ਨੇੜੇ ਮਕੰਦ ਸਿੰਘ ਵਾਲਾ ਤੇ ਜੰਡ ਸਾਹਿਬ ਗੁਰੂ ਘਰ ਦੇ ਬਿਲਕੁਲ ਪਹਿਲਾ ਪਿੰਡ ਆ ਜਦੋਂ ਆਪਾਂ ਜੰਡ ਸਾਹਿਬ ਗੁਰੂ ਘਰ ਤੋਂ ਜਾਂਦੇ ਹਾਂ ਮਕੰਦੇ ਵਾਲੇ ਨੂੰ।
ਨੇੜੇ ਮਕੰਦ ਸਿੰਘ।
ਤੇ ਬਾਈ ਦਾ ਨਾਂ ਜਿਹੜਾ ਚੰਨਾ ਵੀਰ ਦਾ, ਦੁਕਾਨਦਾਰ ਹੈ, ਇੱਕ ਭਰਾ ਦੁਕਾਨ ਪਾਈ ਹੈ ਛੋਟੀ ਜੀ, ਤੇ ਬਾਈ ਸੋਹਣਾ ਪਸ਼ੂ ਪਾਲਣ ਵੀ ਕਰਦਾ। ਤੇ ਜੇ ਕਿਸੇ ਭਰਾ ਨੂੰ ਜਾਨਵਰ ਦੀ ਸਮਝ ਲੱਗੇ ਝੋਟੀ ਦੀ, ਤੇ ਉਹ ਸਿੱਧਾ ਬਾਈ ਜੀ ਨਾਲ ਕੰਟੈਕਟ ਕਰਕੇ, ਜਿਹੜਾ ਕੰਟੈਕਟ ਨੰਬਰ ਆਪਾਂ ਸਕਰੀਨ ਤੇ ਲਾਵਾਂਗੇ ਵੀਰ ਦਾ, ਤੇ ਖਰੀਦ ਸਕਦਾ। ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।